ਅੱਜ ਮੈਂ ਬਣਾਵਾਂਗੀ ਗਾਜਰ ਔਰ ਗੁੜ ਵਾਲੇ ਬਹੁਤ ਹੀ ਵਧੀਆ ਮਿੱਠੇ ਚੌਲ, ਤੇ ਪਲੀਜ਼ ਵੀਡੀਓ ਨੂੰ ਨਾ ਸਕਿਪ ਕਰ ਕਰਕੇ ਨਾ ਵੇਖਿਓ ਜੀ, ਰੈਸਿਪੀ ਦਾ ਵੀਡੀਓ ਪੂਰਾ ਵੇਖਿਓ ਤਾਂ ਕਿ ਤੁਹਾਡੇ ਚੌਲ ਵੀ ਬਹੁਤ ਹੀ ਵਧੀਆ ਬਣਨ। ਤੇ ਵਧੀਆ ਜੇ ਮਿੱਠੇ ਮਿੱਠੇ ਗੁੜ ਵਾਲੇ ਚੌਲ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਇੱਕ ਕੱਪ ਬਾਸਮਤੀ ਚੌਲ, ਜੋ ਵਜ਼ਨ 'ਚ ਦੋ ਸੌ ਗ੍ਰਾਮ ਨੇ। ਤੇ ਬਾਸਮਤੀ ਚੌਲਾਂ ਤੋਂ ਇਲਾਵਾ ਆਪਾਂ ਕੋਈ ਵੀ ਚੌਲ ਇੱਥੇ ਲੈ ਸਕਦੇ ਹਾਂ ਜਿਹੜੇ ਤੁਹਾਡੇ ਕੋਲ ਹੋਣ, ਉਹਨਾਂ ਨਾਲ ਹੀ ਗੁੜ ਵਾਲੇ ਚੌਲ ਬਣਾ ਲਵੋ। ਤੇ ਚੌਲਾਂ ਨੂੰ ਮੈਂ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਧੋ ਕੇ ਤੇ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖ ਦਿੱਤਾ ਸੀ। ਤੇ ਅੱਜ ਜਿਹੜੇ ਮੈਂ ਮਿੱਠੇ ਚੌਲ ਬਣਾ ਰਹੀ ਹਾਂ ਨਾ ਗੁੜ ਵਾਲੇ, ਉਹ ਗਾਜਰਾਂ ਪਾ ਕੇ ਬਣਾਵਾਂਗੀ। ਇਸ ਕਰਕੇ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੀਆਂ ਗਾਜਰਾਂ ਲੈ ਕੇ ਉਹਨਾਂ ਨੂੰ ਕੱਦੂਕਸ ਕਰਕੇ ਰੱਖ ਲਿਆ ਹੋਇਆ ਹੈ। ਤੇ ਨਾਲ ਹੀ ਲੈ ਰਹੀ ਹਾਂ ਇੱਕ ਕੱਪ ਗੁੜ, ਇੱਕ ਕੱਪ ਚੌਲ ਤੇ ਇੱਕ ਕੱਪ ਗੁੜ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਗੁੜ ਦੀ ਚਾਸਨੀ ਬਣਾਵਾਂਗੇ, ਯਾਨੀ ਕਿ ਗੁੜ ਨੂੰ ਗਰਮ ਪਾਣੀ ਵਿੱਚ ਘੋਲ ਲੈਣਾ ਹੈ। ਤੇ ਇੱਕ ਭਾਂਡੇ ਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਕੱਪ ਗੁੜ, ਤੇ ਗੁੜ ਨੂੰ ਨਾ ਮੈਂ ਇਸ ਤਰ੍ਹਾਂ ਛੋਟਾ ਛੋਟਾ ਕਰ ਲਿਆ, ਛੇਤੀ ਘੁਲ ਜਾਂਦਾ ਹੈ ਥੋੜਾ ਜਿਹਾ। ਤੇ ਗੁੜ ਦੇ ਨਾਲ ਹੀ ਮੈਂ ਇੱਥੇ ਪਾਉਣ ਲੱਗੀ ਹਾਂ ਇੱਕ ਕੱਪ ਪਾਣੀ, ਇੱਕ ਕੱਪ ਗੁੜ ਤੇ ਇੱਕ ਕੱਪ ਪਾਣੀ। ਤੇ ਗੁੜ ਜਿਹੜਾ ਹੈ ਨਾ ਉਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਇਹਨੂੰ ਹੁਣ ਨਾ ਆਪਾਂ ਘੋਲ ਲੈਣਾ ਗਰਮ ਕਰਕੇ, ਜਦੋਂ ਗਰਮ ਹੋ ਜਾਏਗਾ ਨਾ ਚੰਗੀ ਤਰ੍ਹਾਂ ਆਪੇ ਘੁਲ ਜਾਏਗਾ। ਤੇ ਗੁੜ ਜਿਹੜਾ ਆਪਣੇ ਹਿਸਾਬ ਨਾਲ, ਮੇਰਾ ਕਹਿਣ ਦਾ ਇਹ ਮਤਲਬ ਹੈ ਕਿ ਜੇ ਤਾਂ ਮਿੱਠਾ ਤੇਜ਼ ਖਾਂਦੇ ਹੋ ਤਾਂ ਥੋੜਾ ਵੱਧ ਵੀ ਲੈ ਲਵੋ, ਤੇ ਜੇ ਘੱਟ ਖਾਂਦੇ ਹੋ ਤਾਂ ਇੱਕ ਕੱਪ ਤੋਂ ਘੱਟ ਲੈ ਸਕਦੇ ਹੋ। ਇਹ ਜਿਹੜਾ ਮੈਂ ਇੱਕ ਕੱਪ ਗੁੜ ਲਿਆ, ਇਹ ਪ੍ਰੋਪਰ ਨਾਰਮਲ ਮਿੱਠਾ ਬਣੇਗਾ, ਇਹਦੇ ਨਾਲ ਬਹੁਤ ਸਵਾਦ ਬਣਨਗੇ ਚੌਲ। ਤੇ ਬਸ ਹੁਣ ਆਪਾਂ ਇਹਨੂੰ ਗਰਮ ਹੋਣ ਦਿੰਨੇ ਆ। ਤੇ ਇੱਥੇ ਨਾ ਕੋਈ ਆਪਾਂ ਗੁੜ ਦੀ ਚਾਸਨੀ ਨਹੀਂ ਬਣਾਣੀ ਹੈ, ਬਸ ਗੁੜ ਚੰਗੀ ਤਰ੍ਹਾਂ ਘੁਲ ਜਵੇ ਇੰਨਾ ਕੀ ਗਰਮ ਕਰਨਾ ਹੈ। ਤੇ ਇਹਨੂੰ ਨਾ ਮੈਂ ਹੁਣ ਗੈਸ ਦੇ ਦੂਸਰੇ ਬਰਨਰ ਤੇ ਰੱਖ ਰਹੀ ਹਾਂ। ਤੇ ਇੱਧਰ ਹੁਣ ਆਪਾਂ ਚੌਲਾਂ ਨੂੰ ਤੜਕਾ ਲਾਵਾਂਗੇ, ਉੱਧਰ ਗੁੜ ਘੁਲਦਾ ਰਹੇਗਾ, ਇੱਧਰ ਆਪਾਂ ਤੜਕਾ ਲਗਾ ਲਵਾਂਗੇ। ਤੇ ਚੌਲਾਂ ਨੂੰ ਤੜਕਾ ਲਾਉਣ ਵਾਸਤੇ ਨਾ ਮੈਂ ਇੱਥੇ ਇੱਕ ਕੁੱਕਰ ਲਿਆ। ਅੱਜ ਗੁੜ ਵਾਲੇ ਚੌਲ ਮੈਂ ਕੁੱਕਰ 'ਚ ਬਣਾਵਾਂਗੀ, ਵਧੀਆ ਵੀ ਬਣਨਗੇ ਔਰ ਛੇਤੀ ਵੀ ਬਣ ਜਾਣਗੇ। ਤੇ ਕੁੱਕਰ ਵਿੱਚ ਪਾਉਣ ਲੱਗੀ ਹਾਂ ਮੈਂ ਚਾਰ ਤੋਂ ਪੰਜ ਵੱਡੇ ਵਾਲੇ ਚਮਚ ਘਿਓ ਦੇ। ਤੇ ਇਹਨੂੰ ਹੁਣ ਆਪਾਂ ਕਰਾਂਗੇ ਗਰਮ। ਤੇ ਜਦੋਂ ਘਿਓ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਸੌਂਫ, ਤਿੰਨ ਚਾਰ ਛੋਟੀਆਂ ਇਲਾਇਚੀਆਂ, ਦੋ ਵੱਡੀਆਂ ਇਲਾਇਚੀਆਂ ਤੇ ਤਿੰਨ ਚਾਰ ਲੌਂਗ। ਤੇ ਇਹ ਗਰਮ ਘਿਓ ਦੇ ਵਿੱਚ ਮੈਂ ਸਾਰੇ ਇਕੱਠੇ ਹੀ ਪਾ ਦੇਣ ਲੱਗੀ ਹਾਂ, ਭਾਵੇਂ ਤੁਸੀਂ ਵਾਰੀ-ਵਾਰੀ ਵੀ ਪਾ ਸਕਦੇ ਹੋ। ਤੇ ਵੱਡੀ ਇਲਾਇਚੀ ਤੇ ਛੋਟੀ ਇਲਾਇਚੀ ਹੈ ਨਾ ਜਿਹੜੀ, ਉਹਨਾਂ ਨੂੰ ਮੈਂ ਥੋੜਾ ਥੋੜਾ ਜਿਹਾ ਅੱਗੋਂ ਖੋਲ ਲਿਆ ਸੀ, ਉਹਦਾ ਫਲੇਵਰ ਵਧੀਆ ਚੌਲਾਂ 'ਚ ਆ ਜਾਏਗਾ। ਤੇ ਦੇਖੋ ਇਹਨਾਂ ਨੂੰ ਹੁਣ ਭੁੰਨ ਲੈਣਾ। ਤੇ ਜਦੋਂ ਇਹ ਭੁੱਜ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਡਰਾਈ ਫਰੂਟਸ। ਇੱਥੇ ਮੈਂ ਲਏ ਨੇ ਅੱਠ ਦਸ ਬਦਾਮ, ਅੱਠ ਦਸ ਕਾਜੂ ਤੇ ਥੋੜੇ ਜਿਹੇ ਪਿਸਤੇ, ਇਹਨਾਂ ਨੂੰ ਵੱਡੇ ਵੱਡੇ ਟੁਕੜਿਆਂ 'ਚ ਕੱਟ ਲਿਆ। ਤੇ ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ, ਕੁਆਂਟੀਟੀ ਵੀ ਕਿੰਨੀ ਵੀ ਲੈ ਸਕਦੇ ਹੋ, ਔਰ ਇਹਨਾਂ ਦੀ ਕਟਿੰਗ ਵੀ ਆਪਣੀ ਪਸੰਦ ਅਨੁਸਾਰ ਕਰ ਸਕਦੇ ਹੋ, ਬਰੀਕ ਵੀ ਵੱਡੀ ਵੀ। ਮੈਂ ਵੱਡੇ ਵੱਡੇ ਕੱਟ ਕੇ ਪਾਏ ਨੇ, ਚੌਲਾਂ ਵਿੱਚ ਸੋਹਣੇ ਲੱਗਦੇ ਨੇ। ਤੇ ਇਹਨਾਂ ਨੂੰ ਵੀ ਨਾ ਹੁਣ ਆਪਾਂ ਥੋੜਾ ਜਿਹਾ ਭੁੰਨ ਲੈਣਾ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਡਾਰਕ ਜੇ ਨਹੀਂ ਹੋਣੇ ਚਾਹੀਦੇ, ਬਸ ਇਹਨਾਂ ਦਾ ਥੋੜਾ ਜਿਹਾ ਕਲਰ ਚੇਂਜ ਹੋ ਜਾਵੇ ਓਨਾ ਕੁ ਇਹਨੂੰ ਘਿਓ ਵਿੱਚ ਭੁੰਨਾਂਗੇ। ਤੇ ਵੇਖੋ ਜੀ, ਡਰਾਈ ਫਰੂਟ ਜਿਹੜੇ ਨੇ ਆਪਣੇ ਇੱਥੇ ਭੁੱਜ ਗਏ ਨੇ, ਬਹੁਤ ਜ਼ਿਆਦਾ ਡਾਰਕ ਨਹੀਂ ਕਰਾਂਗੇ। ਤੇ ਬਸ ਹੁਣ ਇਹਦੇ ਵਿੱਚ ਨਾਲ ਹੀ ਪਾ ਦੇਵਾਂਗੇ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ।
ਤੇ ਗਾਜਰਾਂ ਪਾ ਕੇ ਨਾ ਗਾਜਰਾਂ ਨੂੰ ਵੀ ਡਰਾਈ ਫਰੂਟਸ ਦੇ ਨਾਲ ਘਿਓ ਦੇ ਵਿੱਚ ਇੱਕ ਅੱਧ ਮਿੰਟ ਤੱਕ ਇਸ ਤਰ੍ਹਾਂ ਭੁੰਨ ਲੈਣੀਆਂ ਨੇ। ਤੇ ਇਹ ਵੇਖੋ ਜੀ, ਇਹ ਗੁੜ ਜਿਹੜਾ ਚੰਗੀ ਤਰ੍ਹਾਂ ਪਾਣੀ 'ਚ ਘੁਲ ਚੁੱਕਿਆ, ਅੱਛੀ ਤਰ੍ਹਾਂ ਮੈਲਟ ਹੋ ਗਿਆ, ਪਾਣੀ ਵੀ ਗਰਮ ਹੋ ਗਿਆ। ਤੇ ਬਸ ਹੁਣ ਇਹਨੂੰ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਇੱਥੇ ਬੰਦ ਤੇ ਇਹਨੂੰ ਰੱਖ ਦੇਵਾਂਗੇ ਇੱਕ ਸਾਈਡ ਤੇ। ਤੇ ਇੱਥੇ ਗਾਜਰਾਂ ਨੂੰ ਮੈਂ ਇੱਕ ਅੱਧਾ ਮਿੰਟ ਇਸ ਤਰ੍ਹਾਂ ਭੁੰਨ ਲਿਆ ਘਿਓ ਦੇ ਵਿੱਚ, ਤੇ ਬਸ ਸਿੰਪਲ ਗਾਜਰਾਂ ਇਦਾਂ ਹੀ ਆਪਾਂ ਭੁੰਨ ਲੈਣੀਆਂ ਨੇ। ਤੇ ਇੱਕ ਹੋਰ ਗਾਜਰਾਂ ਨੂੰ ਦੁੱਧ ਵਿੱਚ ਭੁੰਨ ਕੇ ਪਕਾ ਕੇ ਮੈਂ ਇੱਕ ਹੋਰ ਆਪਣੇ ਗੁੜ ਵਾਲੇ ਚੌਲ ਆਪਣੇ ਚੈਨਲ ਤੇ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਉਹ ਚੌਲ ਵੀ ਬਹੁਤ ਹੀ ਸਵਾਦ ਬਣੇ ਨੇ। ਤੇ ਇੱਕ ਮੈਂ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਬਣਾਉਣ ਲੱਗੀ ਹਾਂ। ਤੇ ਹੁਣ ਜਦੋਂ ਗਾਜਰਾਂ ਥੋੜ੍ਹੀਆਂ ਜਿਹੀਆਂ ਭੁੱਜ ਜਾਣ ਨਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਭਿੱਜੇ ਹੋਏ ਚੌਲ। ਤੇ ਜਿਹੜੇ ਪਾਣੀ 'ਚ ਮੈਂ ਭਿਓਏ ਸੀ ਉਹ ਪਾਣੀ ਕੱਢ ਦਿੱਤਾ ਤੇ ਚੌਲ ਜਿਹੜੇ ਨੇ ਇਹ ਗਾਜਰਾਂ ਦੇ ਵਿੱਚ ਪਾਉਣ ਲੱਗੀ ਹਾਂ। ਬਹੁਤ ਹੀ ਵਧੀਆ ਔਰ ਬਹੁਤ ਹੀ ਸਵਾਦ ਬਣਦੇ ਨੇ ਗੁੜ ਵਾਲੇ ਚੌਲ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਤੁਹਾਨੂੰ ਬਹੁਤ ਹੀ ਪਸੰਦ ਆਣਗੇ। ਤੇ ਹੁਣ ਇਹ ਚੌਲਾਂ ਨੂੰ ਵੀ ਗਾਜਰਾਂ ਦੇ ਨਾਲ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਬਸ ਅੱਧਾ ਕੁ ਮਿੰਟ, ਉਹੀ ਇੱਕ ਅੱਧਾ ਮਿੰਟ ਬਸ ਭੁੰਨ ਲੈਣਾ ਹੈ। ਆ ਦੇਖੋ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਦੀਆਂ ਚੀਜ਼ਾਂ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਗੁੜ ਵਾਲਾ ਪਾਣੀ ਤੇ ਇਹਨੂੰ ਛਾਣ ਕੇ ਪਾਵਾਂਗੇ। ਗੁੜ ਵਿੱਚ ਜੋ ਵੀ ਕਿਰਕ ਵਗੈਰਾ ਮਿੱਟੀ ਵਗੈਰਾ ਹੋਏਗੀ ਉਹ ਛਾਨੀ ਜਾਏਗੀ ਨਾ, ਤੇ ਛਾਨੀ ਵਿੱਚ ਉੱਪਰ ਰਹਿ ਜਾਏਗੀ। ਆ ਦੇਖੋ ਵਿੱਚ ਹੈ ਨਾ ਕਿਰਕ, ਜ਼ਰੂਰ ਹੁੰਦੀ ਹੈ ਗੁੜ ਦੇ ਵਿੱਚ। ਤੇ ਇੱਕ ਕੱਪ ਮੈਂ ਪਾਣੀ ਪਾਇਆ ਸੀ ਨਾ ਗੁੜ ਦੇ ਵਿੱਚ, ਤੇ ਬਾਕੀ ਗੁੜ ਦਾ ਜਿਹੜਾ ਵੀ ਪਾਣੀ ਗੁੜ ਛੱਡ ਦਿੰਦਾ, ਚਾਸ ਬਣ ਜਾਂਦੀ ਹੈ। ਤੇ ਇਹ ਕਰੀਬ ਡੇਢ ਕੱਪ ਹੈ, ਠੀਕ ਹੈ, ਇੱਕ ਕੱਪ ਪਾਣੀ ਹੈ ਤੇ ਬਾਕੀ ਇਹ ਡੇਢ ਕੱਪ ਚਾਸ ਬਣ ਗਈ ਹੈ ਇਹਦੀ ਗੁੜ ਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪੌਣਾ ਕੱਪ ਮਲਾਈ ਵਾਲਾ ਦੁੱਧ। ਤੁਸੀਂ ਮਲਾਈ ਨਹੀਂ ਪਾਣਾ ਚਾਹੁੰਦੇ ਤੇ ਨਾ ਪਾਓ, ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਆ ਮੇਰਾ ਆਪਣਾ ਤਰੀਕਾ ਹੈ ਚੌਲ ਬਣਾਉਣ ਦਾ, ਜਿਹੜੇ ਕਿ ਬਹੁਤ ਹੀ ਸਵਾਦ ਬਣਦੇ ਨੇ। ਤੇ ਮਤਲਬ ਮਲਾਈ ਨਹੀਂ ਪਾਣਾ ਚਾਹੁੰਦੇ ਤੇ ਇਕੱਲਾ ਦੁੱਧ ਵੀ ਪਾ ਸਕਦੇ ਹੋ। ਤੇ ਮਲਾਈ ਦੀ ਕੁਆਂਟੀਟੀ ਵੀ ਤੁਸੀਂ ਜ਼ਿਆਦਾ ਰਿਚ ਬਣਾਉਣਾ ਚਾਹੁੰਦੇ ਹੋ ਤੇ ਮਲਾਈ ਜ਼ਿਆਦਾ ਪਾ ਲਵੋ। ਤੇ ਮੈਂ ਇਹਦੇ ਵਿੱਚ ਦੋ ਵੱਡੇ ਵਾਲੇ ਚਮਚ ਮਲਾਈ ਪਾਈ ਹੈ। ਤੇ ਇਹ ਹੋ ਗਿਆ ਸਵਾ ਦੋ ਕੱਪ ਪਾਣੀ ਔਰ ਦੁੱਧ ਮਿਲਾ ਕੇ, ਠੀਕ ਹੈ ਜੀ। ਇੱਕ ਕੱਪ ਚੌਲਾਂ ਵਾਸਤੇ ਮੈਂ ਇੱਥੇ ਸਵਾ ਦੋ ਕੱਪ ਪਾਣੀ ਔਰ ਦੁੱਧ ਮਿਲਾ ਕੇ ਪਾਇਆ ਹੈ। ਸਵਾ ਦੋ ਕੱਪ ਮਤਲਬ ਕਿ ਡੇਢ ਕੱਪ ਤੇ ਹੋ ਗਿਆ ਗੁੜ ਵਾਲਾ ਪਾਣੀ ਤੇ ਪੌਣਾ ਕੱਪ ਹੋ ਗਿਆ ਦੁੱਧ। ਤੇ ਹੁਣ ਇਹਦੇ ਨਾਲ ਹੀ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਥੋੜ੍ਹੀਆਂ ਜਿਹੀ ਦਾਖਾਂ ਤੇ ਨਾਰੀਅਲ ਦਾ ਬੁਰਾਦਾ। ਤੇ ਇਹ ਦਾਖਾਂ ਨੂੰ ਮੈਂ ਧੋ ਲਿਆ, ਇਹਨਾਂ ਵਿੱਚ ਵੀ ਮਿੱਟੀ ਲੱਗੀ ਹੁੰਦੀ ਹੈ। ਤੇ ਨਾਰੀਅਲ ਦਾ ਬੁਰਾਦਾ ਮੈਂ ਪਾ ਰਹੀ ਹਾਂ, ਤੁਸੀਂ ਇਹਦੀ ਜਗ੍ਹਾ ਜਿਹੜਾ ਖੋਪਾ ਹੁੰਦਾ ਹੈ ਨਾ ਸੁੱਕਾ, ਉਹਨੂੰ ਕੱਟ ਕੇ ਵੀ ਪਾ ਸਕਦੇ ਹੋ, ਜਿਵੇਂ ਬਦਾਮ ਕਾਜੂ ਵਗੈਰਾ ਕੱਟੇ ਨੇ ਇਸ ਤਰ੍ਹਾਂ ਹੀ। ਪਰ ਮੈਂ ਅੱਜ ਨਾਰੀਅਲ ਦਾ ਬੁਰਾਦਾ ਪਾ ਰਹੀ ਹਾਂ। ਤੇ ਨਾਲ ਇਹਦੇ ਵਿੱਚ ਮੈਂ ਪਾ ਰਹੀ ਹਾਂ ਜੈਫਲ ਦਾ ਪਾਊਡਰ, ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ, ਇਹਨੂੰ ਜ਼ਰੂਰ ਪਾਇਓ, ਇਹਦੇ ਨਾਲ ਸਵਾਦ ਚੌਲਾਂ ਦਾ ਬਹੁਤ ਵਧੀਆ ਹੋ ਜਾਂਦਾ ਹੈ। ਜੇ ਤੇ ਜੈਫਲ ਪਾਊਡਰ ਹੋਏ ਤਾਂ ਪਾ ਲਵੋ, ਨਹੀਂ ਤੇ ਸਾਬਤ ਜੈਫਲ ਨੂੰ ਕੱਦੂਕਸ ਕਰਕੇ ਬਰੀਕ ਵਾਲੇ ਪਾਸਿਓਂ ਉਹ ਪਾ ਸਕਦੇ ਹੋ। ਤੇ ਇਹ ਜੈਫਲ ਦਾ ਚੌਥਾ ਹਿੱਸਾ ਜਿਹੜਾ ਮੈਂ ਇਹਦੇ ਵਿੱਚ ਪਾਇਆ ਹੈ।
ਤੇ ਦੇਖੋ ਜੀ, ਹੁਣ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ, ਸਭ ਕੁਝ ਮੈਂ ਇਹਦੇ ਵਿੱਚ ਪਾ ਲਿਆ। ਤੇ ਹੁਣ ਕਰਾਂਗੇ ਕੁੱਕਰ ਨੂੰ ਬੰਦ। ਤੇ ਹੁਣ ਕੁੱਕਰ ਨੂੰ ਢੱਕਣ ਲਗਾ ਦੇਵਾਂਗੇ। ਤੇ ਢੱਕਣ ਲਗਾ ਕੇ ਨਾ ਸੀਟੀ ਵੀ ਲਗਾ ਕੇ ਤੇ ਇੱਥੇ ਫੁੱਲ ਫਲੇਮ ਤੇ ਪਹਿਲਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ। ਤੇ ਵੇਖੋ ਜੀ, ਇੱਥੇ ਇੱਕ ਸੀਟੀ ਆ ਚੁੱਕੀ ਹੈ। ਤੇ ਹੁਣ ਇੱਕ ਸੀਟੀ ਫੁੱਲ ਫਲੇਮ ਤੇ ਆਉਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬਿਲਕੁਲ ਸਿਮ। ਤੇ ਸਿਮ ਕਰਕੇ ਨਾ ਬਿਲਕੁਲ ਸਿਮ ਫਲੇਮ ਤੇ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਉਣਾ ਹੈ, ਮਤਲਬ ਕਿ ਸਿਮ ਫਲੇਮ ਤੇ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ। ਤੇ ਇੱਥੇ ਸਿਮ ਫਲੇਮ ਤੇ ਢਾਈ ਤੋਂ ਤਿੰਨ ਮਿੰਟ ਹੋ ਗਏ ਨੇ ਇਹਨਾਂ ਨੂੰ ਪੱਕਦੇ ਆ। ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਕਰਨ ਲੱਗੀ ਹਾਂ ਬੰਦ। ਪਰ ਹਜੇ ਨਾ ਕੁੱਕਰ ਨੂੰ ਨਹੀਂ ਖੋਲਣਾ, ਇਹਨੂੰ ਇਸ ਤਰ੍ਹਾਂ ਹੀ ਸਟੀਮ ਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ। ਜਦੋਂ ਆਪਣੇ ਆਪ ਸਟੀਮ ਖਤਮ ਹੋਏਗੀ ਉਦੋਂ ਆਪਾਂ ਇਹਨੂੰ ਖੋਲਾਂਗੇ। ਤੇ ਵੇਖੋ ਜੀ, ਇੱਥੇ ਕੁੱਕਰ ਦੀ ਸਟੀਮ ਹੋ ਗਈ ਹੈ ਖਤਮ। ਤੇ ਆਪਾਂ ਹੁਣ ਢੱਕਣ ਖੋਲ ਕੇ ਚੌਲ ਚੈੱਕ ਕਰਦੇ ਹਾਂ। ਅਰੇ ਵਾਹ, ਬਹੁਤ ਹੀ ਵਧੀਆ ਬਣੇ ਨੇ ਚੌਲ। ਤੇ ਹੁਣ ਤੁਹਾਨੂੰ ਚੈੱਕ ਕਰਕੇ ਵੀ ਦਿਖਾਨੀ ਆ। ਆ ਦੇਖੋ ਜੀ, ਇਹਨੂੰ ਹਲਕੇ ਜਿਹੇ ਹੱਥ ਨਾਲ ਨਾ ਆਪਾਂ ਮਿਕਸ ਕਰਾਂਗੇ, ਬਹੁਤ ਜ਼ੋਰ ਲਗਾ ਕੇ ਨਹੀਂ ਮਿਕਸ ਕਰਨਾ, ਨਹੀਂ ਤੇ ਕਈ ਵਾਰੀ ਚੌਲ ਟੁੱਟ ਜਾਂਦੇ ਨੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਚੌਲਾਂ ਦੀ। ਤੇ ਦੇਖੋ ਚੌਲ ਸਾਡੇ ਵਧੀਆ ਬਿਲਕੁਲ ਪੂਰੀ ਤਰ੍ਹਾਂ ਪੱਕ ਗਏ ਨੇ। ਤੇ ਵੇਖੋ ਜੀ, ਚੌਲ ਜਿਹੜੇ ਨੇ ਇੱਕਦਮ ਖਿਲਰੇ ਖਿਲਰੇ ਬਣੇ ਨੇ, ਬਹੁਤ ਹੀ ਵਧੀਆ। ਗਾਜਰਾਂ, ਡਰਾਈ ਫਰੂਟ ਸਭ ਅਲੱਗ-ਅਲੱਗ ਦਿਖਦਾ ਪਿਆ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਨਾ ਕਿ ਤੁਹਾਡੇ ਵੀ ਚੌਲ ਇਦਾਂ ਵਧੀਆ ਖਿਲਰੇ ਖਿਲਰੇ ਬਣਨ, ਤੇ ਨਾਪ ਦਾ ਖਾਸ ਧਿਆਨ ਰੱਖੋ ਕਿ ਜਿਹੜੇ ਕੱਪ ਨਾਲ ਤੁਸੀਂ ਚੌਲ ਨਾਪਣੇ ਨੇ ਨਾ, ਉਸੇ ਹੀ ਕੱਪ ਨਾਲ ਗੁੜ, ਦੁੱਧ, ਪਾਣੀ ਸਭ ਇੱਕ ਹੀ ਕੱਪ ਨਾਲ ਨਾਪਣਾ ਹੈ। ਮੈਂ ਅੱਜ ਕੱਪ ਨਾਲ ਨਾਪ ਲਿਆ ਹੈ ਤੇ ਤੁਸੀਂ ਕੌਲੀ ਜਾਂ ਗਲਾਸ ਨਾਲ ਵੀ ਲੈ ਸਕਦੇ ਹੋ। ਜੇ ਇੱਕ ਕੌਲੀ ਨਾਲ ਲਓਗੇ ਉਸੇ ਨਾਲ ਹੀ ਸਭ ਕੁਝ ਲੈਣਾ ਹੈ ਨਾਪ, ਗੁੜ ਦਾ ਵੀ, ਪਾਣੀ ਦਾ ਵੀ। ਗਲਾਸ ਵੀ ਲੈ ਸਕਦੇ ਹੋ। ਤੇ ਹੁਣ ਗਰਮ ਗਰਮ ਚੌਲਾਂ ਨੂੰ ਤੁਸੀਂ ਘਿਓ ਪਾ ਕੇ ਖਾਓ ਤੇ ਜਾਂ ਦਹੀਂ ਨਾਲ ਖਾਓ, ਬਹੁਤ ਹੀ ਸਵਾਦ ਲੱਗਦੇ ਨੇ। ਇਹਦੇ ਉੱਤੇ ਹੁਣ ਮੈਂ ਥੋੜਾ ਜਿਹਾ ਛੋਟਾ ਛੋਟਾ ਕੱਟਿਆ ਹੋਇਆ ਪਿਸਤਾ ਪਾਉਣ ਲੱਗੀ ਆ, ਪਿਸਤੇ ਦੀ ਕਤਰਨ। ਤੇ ਤੁਸੀਂ ਕਿਸੇ ਵੀ ਡਰਾਈ ਫਰੂਟ ਨਾਲ ਇਹਨੂੰ ਸਜਾ ਸਕਦੇ ਹੋ। ਉਹ ਕੀ ਹੈ ਨਾ ਕਿ ਜਿਹੜੀ ਵੀ ਡਿਸ਼ ਹੈ ਨਾ, ਦੇਖਣ 'ਚ ਸੋਹਣੀ ਲੱਗੇਗੀ, ਜਿਹਦਾ ਪ੍ਰੈਜੈਂਟੇਸ਼ਨ ਵਧੀਆ ਹੋਏਗਾ, ਉਹ ਖਾਣ 'ਚ ਵੀ ਬਹੁਤ ਹੀ ਵਧੀਆ ਲੱਗੇਗੀ, ਮਜ਼ਾ ਆਏਗਾ ਉਹਨੂੰ ਖਾ ਕੇ, ਜੀ ਕਰਦਾ ਹੈ ਖਾਣ ਨੂੰ।